ਹੈਲੋ, ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਭਰਾਵੋ, ਬੇਨਤੀ ਹੈ ਹੱਥ ਬੰਨ੍ਹ ਕੇ, ਜਦੋਂ ਵੀ ਭਰਾ ਆਪਣੇ ਬੈਕ ਟੈਕਸੀ ਚਲਾਉਂਦੇ ਆ ਤੇ ਫੋਨ ਮੂਹਰੇ ਲਾ ਦਿੰਦੇ ਆ, ਸਪੀਡ ਫੁੱਲ ਰੱਖਦੇ ਆ, ਤੇ ਸਾਰਿਆਂ ਨੂੰ ਭਰਾਵਾਂ ਨੂੰ ਬੇਨਤੀ ਆ, ਸਪੀਡ ਘੱਟ ਰੱਖਿਆ ਕਰੋ। ਆਪਣਾ ਇੱਕ ਹਾਦਸਾ ਹੋਇਆ ਆ ਆ ਦੋ ਦਿਨ ਪਹਿਲਾਂ ਤੇ ਖੈੜ ਪੁਲ ਦੇ ਉੱਪਰ ਤੇ ਕਚਹਿਰੀਆਂ ਸਾਹਮਣੇ, ਤੇ ਭਰਾ ਦੋਨੇ, ਇੱਕ ਬਾਈਕ ਚਲਾ ਰਿਹਾ ਸੀ, ਇੱਕ ਪਿੱਛੇ ਬੈਠਾ ਸੀ, ਤੇ ਪੁਲ ਦੇ ਉੱਪਰ ਥੱਲੇ ਗਿਰ ਗਏ। ਜਦੋਂ ਕ- ਥੱਲੇ ਗਿਰੇ ਤਾਂ ਤਾਰਾਂ ਕੇ ਵੱਜੇ, ਕਰੰਟ ਲੱਗਿਆ ਤੇ ਦੋਨੇ ਭਰਾ ਡੈੱਡ ਹੋ ਗਏ। ਇੱਕ ਦੀ ਮੈਂ ਸੁਣਨੇ ਚ ਆਇਆ ਲੱਤ ਟੁੱਟ ਗਈ, ਇੱਕ ਦੀ ਬਾਂਹ ਟੁੱਟ ਗਈ, ਤੇ ਪਹਿਲਾਂ ਛੇ ਫੇਸ ਸੀਗੇ ਤੇ ਹੁਣ ਕਹਿੰਦੇ ਪੀਜੀਆਈ ਦਾਖਲ ਕਰਾਏ ਗਏ ਆ। ਠੀਕ ਹੈ, ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਥੋੜ੍ਹਾ ਜਿਹਾ ਸਲੋ ਚੱਲਿਆ ਕਰੋ, ਠੀਕ ਆ, ਕਾਹਲੀ ਨਾ ਕਰਿਆ ਕਰੋ। ਇਹ ਕਾਹਲੀ ਗਲੇ ਹਾਦਸਾ ਹੁੰਦਾ। ਤੇ ਦੂਜੀ ਗੱਲ, ਫੋਨ ਵੱਲ ਘੱਟ ਧਿਆਨ ਦਿਆ ਕਰੋ, ਠੀਕ ਆ। ਤੇ ਆਪਣੇ ਕਈ ਭਰਾ ਬਹੁਤ ਸਪੀਡ ਨਾਲ ਚੱਲਦੇ ਆ, ਸਪੀਡ ਨਾਲ ਹੀ ਹਾਦਸਾ ਹੋਇਆ, ਡਿਵਾਈਡਰ ਨਾਲ ਵੱਜੇ, ਪੁਲ ਦੇ ਉੱਪਰ ਡਿਵਾਈਡਰ ਨਾਲ ਵੱਜਣ ਨਾਲ ਅ, ਨੀਚੇ ਗਿਰ ਗਏ। ਮੋਟਰਸਾਈਕਲ ਉੱਪਰ ਆ, ਦੋਨੇ ਭਰਾ ਨੀਚੇ ਗਿਰ ਗਏ ਤੇ ਇਹਨਾਂ ਦੇ ਹੁਣ ਛੇ ਫੇਜ਼ ਦਾਖਲ ਕਰਾਏ ਗਏ ਸੀ ਤੇ ਹੁਣ ਪੀਜੀਆਈ ਵਿੱਚ ਇਹਨਾਂ ਦਾ ਕਹਿੰਦੇ ਇਲਾਜ ਚੱਲਦਾ ਆ। ਉੱਪਰੋਂ ਜਦੋਂ ਗਿਰੇ ਆ, ਗਿਰਨ ਦੇ ਨਾਲ ਕਰੰਟ ਵੀ ਲੱਗਿਆ ਇਹਨਾਂ ਕੋਲ, ਠੀਕ ਆ। ਦੋਨੇ ਡੈਮੇਜ ਹੋ ਗਏ ਮਤਲਬ ਪੂਰਾ, ਤੇ ਇਹ ਡੈੱਡ ਹੋ ਗਏ, ਇਹਨਾਂ ਨੂੰ ਕੁਝ ਪਤਾ ਨਹੀਂ ਫਿਲਹਾਲ। ਤੇ ਹੁਣ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਥੋੜ੍ਹਾ ਜਿਹਾ ਸਲੋ ਚੱਲਿਆ ਕਰੋ ਤੇ ਕਾਹਲੀ ਨਾ ਕਰਿਆ ਕਰੋ, ਤੇ ਆਪਣਾ ਦੂਜਾ ਫੋਨ ਦੇ ਵਿੱਚ ਘੱਟ ਧਿਆਨ ਦਿਆ ਕਰੋ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ, ਠੀਕ ਆ, ਇਸ ਵੀਡੀਓ ਤੇ ਹੁਣ ਜਿਹੜਾ ਕੋਈ ਹਾਦਸਾ ਹੋਣਾ ਸੀ ਹੋ ਗਿਆ, ਪਰ ਵੀਡੀਓ ਤੋਂ ਸਿੱਖਣ ਨੂੰ ਮਿਲਦਾ ਹੈ ਵੀ ਸੋ ਸਲੋ ਚੱਲਿਆ ਕਰੋ, ਫੋਨ ਵੱਲ ਘੱਟ ਘੱਟ ਧਿਆਨ ਦਿਆ ਕਰੋ, ਠੀਕ ਹੈ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਦੋਨੇ ਭਰਾ ਠੀਕ ਰਹਿਣ, ਤੰਦਰੁਸਤ ਹੋਣ ਤੇ ਆਪਣੇ ਘਰੋਂ ਘਰੀ ਜਾਣ। ਓਕੇ, ਧੰਨਵਾਦ, ਸਤਿ ਸ੍ਰੀ ਅਕਾਲ।